ਪ੍ਰਬੰਧਕ ਕਮੇਟੀ ਜਿਹੜੀ ਭੰਗ ਹੋ ਗਈ ਹੈ, ਉਸ ਨੂੰ ਤਾਂ ਵੀ ਨਿਮਰਤਾ ਸਹਿਤ ਪੁੱਛਾਂਗੇ, ਕਹਾਂਗੇ ਕਿ ਸਰਬੱਤ ਖਾਲਸਾ ਅਸੀਂ ਮੰਜੀ ਸਾਹਿਬ ਦੇ ਵਿੱਚ ਬੁਲਾਉਣਾ ਚਾਹੁੰਦੇ ਹਾਂ। ਜੇ ਉਹਨਾਂ ਨੇ ਨਾ ਕਰਤੀ, ਫਿਰ ਦੂਜੀ ਜਗ੍ਹਾ ਬਾਬਾ ਨੌਧ ਸਿੰਘ ਦੀ ਸਮਾਧ ਜਿਹੜੀ ਤਰਨਤਾਰਨ ਦੇ ਵਿੱਚ ਹੈ, ਉੱਥੇ ਇਹ ਸਰਬੱਤ ਖਾਲਸਾ ਕੀਤਾ ਜਾਊਗਾ। ਤੇ ਮੇਰੀ ਅਪੀਲ ਸਾਰੀ ਸਿੱਖ ਕੌਮ ਨੂੰ, ਵਿੱਚੇ ਨਿਹੰਗ ਜਥੇਬੰਦੀਆਂ ਨੂੰ, ਵਿੱਚੇ ਜਿਹੜੇ ਸਹਿਜਧਾਰੀ ਸਿੱਖ ਨੇ, ਨਾਮਧਾਰੀਏ, ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਦਸ ਤਰੀਕ ਨੂੰ ਸਰਬੱਤ ਖਾਲਸਾ ਦੇ ਵਿੱਚ ਦਰਸ਼ਨ ਦਿਓ। ਬੇਸ਼ੱਕ ਤੁਹਾਡੀ ਸਿੰਘ ਸਭਾਵਾਂ ਅਮਰੀਕਾ 'ਚ ਹੈਗੀਆਂ, ਕੈਨੇਡਾ ਦੇ ਵਿੱਚ ਹੈਗੀਆਂ, ਯੂਰਪ ਵਲਾਇਤ ਦੇ ਵਿੱਚ ਹੈਗੀਆਂ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਹੈਗੀਆਂ, ਜਿੱਥੇ ਜਿੱਥੇ ਸਿੰਘ ਸਭਾਵਾਂ ਹੈਗੀਆਂ ਉਹ ਸਾਰੀਆਂ ਉੱਦਣ ਦਰਸ਼ਨ ਦੇਣ। ਕਾਨੂੰਨੀ ਤੌਰ ਦੇ ਉੱਤੇ ਤੁਹਾਨੂੰ ਸਮਝਾਇਆ ਕਿ ਐਸ ਜੀ ਪੀ ਸੀ ਖਤਮ ਹੋ ਗਈ ਹੈ। ਦੋ ਹਜ਼ਾਰ ਗਿਆਰਾਂ ਦੇ ਮੈਂਬਰ ਐਗਜ਼ੈਕਟਿਵ ਕਮੇਟੀ ਦੇ ਵਿੱਚ ਨਹੀਂ ਪਏ ਹੋਏ, ਦੋ ਹਜ਼ਾਰ ਚਾਰ ਦੇ ਐਗਜ਼ੈਕਟਿਵ ਮੈਂਬਰ ਤੇ ਪ੍ਰਧਾਨ ਬਾਦਲ ਨੇ ਜਬਰੀ ਬਣਾਏ ਹੋਏ ਹੈ ਤੇ ਕਾਨੂੰਨ ਤੇ ਕਨਸਟੀਟਿਊਸ਼ਨ ਦੇ ਖਿਲਾਫ ਹੈ। ਇਹ ਵੀ ਮੈਂ ਤੁਹਾਨੂੰ ਦੱਸਦਾ ਕਿ ਜੇ ਇਸੇ ਤਰ੍ਹਾਂ ਸੁਪਰੀਮ ਕੋਰਟ ਜਿਹਨੇ ਸਾਡੀ ਐਸ ਜੀ ਪੀ ਸੀ ਨੂੰ ਇਹ ਮੁਅੱਤਲ ਕੀਤਾ ਹੋਇਆ, ਇਸੇ ਤਰ੍ਹਾਂ ਸੁਪਰੀਮ ਕੋਰਟ ਪਾਰਲੀਮੈਂਟ ਨੂੰ ਕਰਦੇ ਤੇ ਹਿੰਦੂ ਤੇ ਸਾਰਾ ਮੁਲਕ ਇਸ ਚੀਜ਼ ਨੂੰ ਮੰਨ ਲੂਗਾ? ਮੈਂ ਜਗਾਉਣ ਆਇਆ ਸਿੱਖ ਕੌਮ ਦੀ ਅਣਖ ਨੂੰ ਤੇ ਇਹਨਾਂ ਨੂੰ ਦੱਸਣ ਨੂੰ ਕਿ ਸਾਡੇ ਨਾਲ ਕਿੰਨਾ ਜ਼ਬਰ ਹੋ ਰਿਹਾ ਹੈ ਕਿ ਸਾਡੀ ਪਾਰਲੀਮੈਂਟ ਨੂੰ ਹੀ ਇਹਨਾਂ ਨੇ ਮੁਅੱਤਲ ਕਰਕੇ ਰੱਖ ਦਿੱਤਾ। ਤੇ ਜੇ ਤੁਸੀਂ ਲਿਖੋਗੇ, ਤੁਸੀਂ ਮੈਨੂੰ ਹੁਣੇ ਪੁੱਛੋ ਕਿ ਜੇ ਸੁਪਰੀਮ ਕੋਰਟ ਨੇ ਸਾਨੂੰ ਮਾਨਹਾਨੀ ਦੇ ਲਈ ਸੱਦ ਲਿਆ ਤਾਂ ਕੀ ਹੋਊਗਾ? ਉਹਨਾਂ ਉਹਨਾਂ ਨੂੰ ਕਿਹਾ Simranjit Singh Mann ਨੇ ਸਾਨੂੰ ਦੱਸਿਆ ਤੇ ਸਾਡਾ ਫਰਜ਼ ਹੈ ਪ੍ਰੈਸ ਦਾ ਕਿ ਇਸ ਚੀਜ਼ ਨੂੰ ਅਸੀਂ ਪ੍ਰਕਾਸ਼ ਕਰ ਦਈਏ। ਇਹ ਸਾਡਾ ਧਰਮ ਹੈ, ਜੇ ਅਸੀਂ ਅਖਬਾਰਾਂ ਵਾਲੇ ਹੈ, ਕਿ ਅਸੀਂ ਇਨਫੋਰਮੇਸ਼ਨ ਦੇਣੀ ਹੀ ਦੇਣੀ ਹੈ। ਮਾਫੀ ਤਾਂ ਉਹਨਾਂ ਨੂੰ ਪੁੱਛੋ। ਇਹ ਸੁਖਬੀਰ ਸਿੰਘ ਤੇ ਬਾਦਲ ਨੇ ਕਿਹਾ ਕਿ ਸੱਠ ਹਲਕੇ ਨੇ ਅਸੈਂਬਲੀ ਦੇ, ਜਿਹਦੇ ਵਿੱਚ ਹਰੇਕ ਦੇ ਵਿੱਚ ਸੌਦੇ ਸਾਧ ਦੇ ਦਸ ਹਜ਼ਾਰ ਵੋਟ ਨੇ, ਅਸੀਂ ਉਹ ਲੈਣੇ ਹੈ। ਖਤਮ ਹੋਵੇ ਅਕਾਲ ਤਖਤ, ਸਖਤ ਹੋਣ ਸਿੱਖ ਸਾਰੇ, ਅਸੀਂ ਉਹ ਕੁਛ ਕਰਨਾ।
ਰਿਪੋਰਟਸ ਆ ਰਹੀਆਂ ਕਿ ਸੰਤ
ਸਮਾਜ ਸਾਰਾ ਇਸੇ ਮੁੱਦੇ ਤੇ ਹੈਗਾ, ਉਹ ਜੇ ਵੰਡਿਆ ਜਾਊਗਾ ਤਾਂ ਬਹੁਤ ਬਦਕਿਸਮਤੀ ਹੋਊਗੀ ਕੌਮ ਦੀ ਤੇ ਉਹ ਡੇਰੇਦਾਰਾਂ ਦੀ, ਕਿਉਂ ਕਰਕੇ ਸਿੱਖ ਕੌਮ ਇੱਕ ਮੰਚ ਤੇ ਇੱਕ ਹੋ ਕੇ ਖੜ੍ਹ ਗਈ ਹੈ, ਜਿਵੇਂ ਇੰਦਰਾ ਗਾਂਧੀ ਦੇ ਮਰਡਰ ਦੇ ਉੱਤੇ ਅਸੈਸੀਨੇਸ਼ਨ ਤੇ ਖੜ੍ਹੀ ਹੋਈ ਸੀ। ਇਹ ਪੱਕੀ ਗੱਲ ਆ। ਹੁਣ ਇਹ ਕੋਈ ਐਸਕੇਪ ਨਹੀਂ ਹੈ। ਬਾਦਲ ਤੇ ਸੁਖਬੀਰ ਤੇ ਇਹਨਾਂ ਦੇ ਚਮਚਿਆਂ ਨੂੰ, ਸਾਰੇ ਐਮ ਐਲ ਏ ਨੂੰ ਰੱਦ ਕਰੋ, ਸਾਰੇ ਐਸ ਜੀ ਪੀ ਸੀ ਮੈਂਬਰਾਂ ਨੂੰ ਵੜਨ ਨਾ ਦਿਓ। ਬਿਲਕੁਲ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਇੱਕ ਤਰ੍ਹਾਂ ਦੀ ਬੋਇਕਾਟ ਤੇ ਬਗਾਵਤ ਹੋ ਜਾਏ। ਜਿਹੜਾ ਬੀਜੇਪੀ ਤੇ ਆਰਐਸਐਸ ਹੈ, ਇਹਦਾ ਹੱਥ ਤਾਂ ਵਿੱਚ ਹੈਗਾ, ਪਰ ਜਿਹੜਾ ਜਵਾਬ ਮੈਨੂੰ ਆਰਐਸਐਸ ਦੇ ਵੱਡੇ ਪ੍ਰਮੁੱਖਾਂ ਨੇ ਦਿੱਤਾ ਹੈ, ਉਹ ਕਹਿੰਦੇ ਹੈ ਕਿ ਅਸੀਂ ਇਹੋ ਜਿਹਾ ਕੰਮ ਕਿਉਂ ਕਰਾਈਏ ਜਦੋਂ ਸਰਸਾ ਬਾਬਾ ਸਾਡੇ ਪੰਜੇ 'ਚ ਹੈ, ਸੀ ਬੀ ਆਈ ਦੇ ਵਿੱਚ ਉਹਦੇ ਤੇ ਕਤਲ ਦੇ ਤੇ ਜਬਰ ਜਨਾਹ ਦੇ ਕੇਸ ਚੱਲਦੇ ਹਾਂ, ਉਹ ਤਾਂ ਸਾਡੇ ਹੱਥ ਦੇ ਵਿੱਚ ਹੈ ਤੇ ਸਾਨੂੰ ਕੀ ਲੋੜ ਪਈ ਹੈ ਇਹ ਸੌਦੇ ਸਾਧ ਨੂੰ ਪੁੱਛਣ ਦੀ ਜਾਂ ਉਹਦੇ ਲਈ ਕੰਮ ਕਰਨ ਦੇ ਲਈ। ਨੈਲਸਨ ਮੰਡੇਲੇ ਨੇ ਆਪਣੀ ਕੌਮ ਨੂੰ ਆਜ਼ਾਦ ਕਰਾਇਆ ਸੀਗਾ, ਬਾਦਲ ਨੇ ਆਪਣੀ ਕੌਮ ਨੂੰ ਗੁਲਾਮ ਬਣਾ ਕੇ ਰੱਖ ਦਿੱਤਾ। ਹੁਣ ਉਹ ਨੈਲਸਨ ਮੰਡੇਲਾ ਕਿਵੇਂ ਹੋ ਸਕਦਾ ਹੈ? ਇਹ ਤਾਂ ਸੈਂਟਰ ਦਾ ਇੱਕ ਟਾਊਟ ਹੈ ਸੁਖਬੀਰ ਸਿੰਘ। ਗੱਲ ਇਹ ਹੈ ਕਿ ਜਿਹੜੇ ਸੀਰੀ ਹੁੰਦੇ ਆ ਨਾ, ਉਹ ਜ਼ਿਮੀਂਦਾਰ ਦੇ ਨਾਲ ਅਖੀਰ ਤੱਕ ਰਹਿੰਦੇ ਆ। ਹਾਂ, ਤੇ ਇੱਕ ਜਿਹੜਾ ਸੀਰੀ ਸੀ ਜਿਸ ਨੇ ਵਫਾਦਾਰੀ ਦੇ ਨਾਲ ਆਪਣੇ ਜ਼ਿਮੀਂਦਾਰ ਦਾ ਕੰਮ ਕੀਤਾ ਸੀ ਸਾਰੀ ਉਮਰ, ਉਹ ਉਹਦੀ ਬੈਠਕ 'ਚ ਆ ਗਿਆ, ਕਹਿੰਦਾ ਫਲਾਣੇ ਸਿੰਘਾ ਹੁਣ ਮੈਂ ਬੁੱਢਾ ਹੋ ਗਿਆ ਹੂੰ ਤੇ ਆਹ ਮੇਰਾ ਮੁੰਡਾ, ਮੈਂ ਹੁਣ ਘਰੇ ਬੈਠੂੰਗਾ, ਇਹ ਤੇਰਾ ਕੰਮ ਚਲਾਊਗਾ ਹੁਣ, ਹੈ ਨਾ। ਇਸੇ ਤਰ੍ਹਾਂ ਬਾਦਲ ਨੇ ਆਪਣੇ ਮੁੰਡੇ ਨੂੰ ਸੈਂਟਰ ਦੇ ਗੋਡੇ ਥੱਲੇ ਰੱਖ ਕੇ ਕਹਿਤਾ ਹੈ ਕਿ ਜੇ ਮੈਨੂੰ ਕੁਛ ਹੋ ਗਿਆ ਤੇਰੀ ਸੇਵਾ ਸੁਖਬੀਰ ਸਿੰਘ ਕਰੂਗਾ। ਠੀਕ ਹੈ। ਹੁਣ ਇਹਦਾ ਕੀ ਕੀਤਾ ਜਾਵੇ ਜਦੋਂ ਇਹ ਗਲ ਜਾਣ ਲੋਕਾਂ ਦੇ ਕਿਰਦਾਰ, ਉਹਨਾਂ ਨੂੰ ਆਪਾਂ ਕੀ ਕਹਿ ਸਕਦੇ?
ਸਿਆਸੀ
ਦਸ ਨਵੰਬਰ, ਦਸ ਦਸ ਗਿਆਰਾਂ ਨਵੰਬਰ, ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਕਿਉਂ ਕਰਕੇ ਸਿੱਖਾਂ ਦੇ ਲਈ ਦੀਵਾਲੀ ਬੰਦ ਛੁੱਟਣ ਦਿਵਸ ਮਨਾਇਆ ਜਾਂਦਾ, ਜਿੱਦਣ ਜਹਾਂਗੀਰ ਬਾਦਸ਼ਾਹ ਨੇ ਮਹਾਰਾਜ ਤੇ ਬਵੰਜਾ ਹਿੰਦੂਆਂ ਨੂੰ ਰਿਹਾ ਕੀਤਾ ਸੀ ਤੇ ਸਾਰੇ ਸਿੱਖ ਦਰਬਾਰ ਸਾਹਿਬ ਜਾਂਦੇ ਹੈ, ਗੁਰਦੁਆਰਿਆਂ 'ਚ ਜਾਂਦੇ ਹੈ। ਸੋ ਸਾਰੀ ਸੰਗਤ ਲਈ ਇਨਕਨਵੀਨੀਐਂਟ ਹੋ ਜਾਊਗਾ ਜੇ ਆਪਾਂ ਦੀਵਾਲੀ ਵਾਲੇ ਦਿਨ ਸੱਦਦੇ ਹਾਂ।
ਹਾਂ, ਅੰਮ੍ਰਿਤਸਰ ਇਹ ਮੰਜੀ ਸਾਹਿਬ ਤੇ ਜਾਂ ਬਾਬਾ ਨੌਧ ਸਿੰਘ ਦੀ ਸਮਾਧ ਤੇ ਉੱਤੇ।
ਬਾਬਾ ਨੌਸ।
ਅੱਜ ਤੋਂ ਬਾਅਦ ਸਾਰੇ ਆ ਜਾਣਗੇ ਇੱਧਰ।
ਜਥੇਬੰਦੀਆਂ, ਕਿੰਨੀਆਂ ਧਾਰਮਿਕ ਜਥੇਬੰਦੀਆਂ ਨਾਲ ਹੈਗੀਆਂ ਜੀ?
ਸਾਰੀਆਂ ਧਾਰਮਿਕ ਜਥੇਬੰਦੀਆਂ ਜਿਹੜੀ ਅਗਵਾਈ ਕਰਦੀਆਂ, ਜਿਹੜਾ ਸਿੱਖਾਂ ਕੋਲੇ ਜਾਂਦੀਆਂ, ਵਲਾਇਤ ਅਮਰੀਕਾ ਜਾਂਦੀਆਂ, ਉਹ ਸਾਰੀਆਂ ਸਾਡੇ ਨਾਲ ਖੜ੍ਹ ਗਈਆਂ।
ਜੀ।